ਮੈਂ ਵੀ ਹੁਣੇ ਬਸ ਹੁਣੇ ਪਤਾ ਲੱਗਿਆ ਜੀ ਮੈਨੂੰ, ਮੈਂ ਬਸ ਸਵੇਰ ਦਾ ਟਾਈਮ ਹੈ ਜੀ, ਹੁਣ ਮੈਂ ਨਿਕਲਣ ਲੱਗਿਆ ਬਸ।
ਮਿੱਤਲ ਸਾਹਿਬ, ਮਿੱਤਲ ਸਾਹਿਬ, ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ ਪ੍ਰਧਾਨ ਬਣਨ ਦੀਆਂ।
ਅੱਛਾ, ਆ ਜਾਓ ਆ ਜਾਓ ਆ ਜਾਓ। ਬਾਜੀ ਬਸ ਤੁਹਾਨੂੰ ਵੀ ਮੁਬਾਰਕਾਂ ਜੀ, ਤੁਹਾਨੂੰ ਵੀ ਮੁਬਾਰਕਾਂ।
ਤੁਸੀਂ ਬਣ ਗਏ ਸਾਡੀ ਸੁਸਾਇਟੀ ਦੇ ਨਵੇਂ ਪ੍ਰਧਾਨ।
ਤੇ ਮੈਂ ਤੁਹਾਡੇ ਘਰੇ ਬਸ ਹੁਣ ਚੱਕਰ ਲਾਉਣੀ ਹੈ ਜੀ, ਹੁਣ ਮੈਂ ਆ ਗਿਆ ਜੀ ਬਸ। ਆ ਬਸ ਮੈਂ ਸੈਰ ਕਰਕੇ ਆਇਆ ਜੀ, ਫਿਰ ਤੁਹਾਡੇ ਵੱਲ ਹੁਣ ਤਾਂ ਬਸ ਰੋਜ਼ ਹੀ ਮਿਲਦੇ ਹੀ ਰਹਿਣਾ ਜੀ ਆਪਾਂ ਨੇ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਵਾਹ ਜੀ ਵਾਹ, ਵਾਹ ਜੀ ਵਾਹ, ਕੀ ਹਾਲ ਚਾਲ ਹੈ ਜਸਵਿੰਦਰ?
ਅੱਛਾ ਮਿੱਤਲ, ਬਹੁਤ ਵਧੀਆ ਜੀ। ਹਾਂਜੀ ਹਾਂ, ਆ ਤੁਹਾਡੀ ਸੁਸਾਇਟੀ 'ਚ ਹੀ ਰਹਿਣਾ ਮੈਂ। ਮੈਨੂੰ ਪਤਾ ਲੱਗਿਆ ਤੁਸੀਂ ਪ੍ਰਧਾਨ ਬਣੇ ਆ ਨਵੇਂ, ਮੈਂ ਕਿਹਾ ਚਲੋ ਵਧਾਈਆਂ ਦੇ ਆਈਏ।
ਹਾਂ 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 ਬਸ ਜੀ ਬਸ ਬਸ। ਅਸੀਂ ਕਾਹਦੇ ਜੀ, ਤੁਸੀਂ ਹੋ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਾਜੀ ਅਸੀਂ ਕਾਹਦੇ ਜੀ, ਤੁਸੀਂ ਹੋ ਮਿਲੇ।
ਇਹ ਤਾਂ ਤੁਹਾਡਾ ਬੜਾਪਣਾ ਹੈ ਜੀ।
ਨਹੀਂ ਨਹੀਂ, ਮੈਂ ਕਿਹਾ ਤੁਸੀਂ ਹੋ ਬਣੇ ਐ, ਤੁਸੀਂ ਹੋ ਬਣੇ ਆ ਪ੍ਰਧਾਨ।
ਅੱਛਾ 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 ਜੀ।
ਹਾਂਜੀ।
ਤੇ
ਤੇ ਬਸ ਅਸਲ 'ਚ ਨਾ ਜੀ ਕੀ ਹੈ ਵੀ ਜਿਹੜਾ ਪਿਛਲਾ ਪ੍ਰਧਾਨ ਸੀ ਨਾ ਜੀ, ਉਹਨੇ ਕੁਛ ਨਹੀਂ ਕਰਿਆ ਹੈ।
ਜੇ ਉਹਨੇ ਕੁਝ ਕਰਿਆ ਹੁੰਦਾ ਫਿਰ ਅਸੀਂ ਉਹਨੂੰ ਨਾ ਚੁਣ ਲੈਂਦੇ, ਤੁਹਾਨੂੰ ਕੀ ਲੋੜ ਸੀ ਚੁਣਨ ਦੀ?
ਹਾਂ, ਇਹ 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 ਵੀ ਗੱਲ ਵਧੀਆ ਜੀ ਤੁਹਾਡੀ। ਨਹੀਂ, ਮੈਂ ਕਿਹਾ ਵੀ ਇਹ ਗੱਲ ਵਧੀਆ ਹੈ ਤੁਹਾਡੀ।
ਅੱਛਾ ਅੱਛਾ ਜੀ।
ਹਾਂਜੀ ਹਾਂ।
ਅਸਲ 'ਚ ਗੱਲ ਮਿੱਤਲ ਸਾਹਿਬ ਇਦਾਂ ਆ, ਸੱਤ ਸੌ ਬਿਆਲੀ ਤੋਂ ਲੈ ਕੇ ਅੱਠ ਸੌ ਬਿਆਲੀ ਤੱਕ ਜਿੰਨੇ ਵੀ ਘਰ ਨੇ ਉਹ ਸਾਰਿਆਂ ਦੀਆਂ ਸੀਗੀਆਂ ਕੁਝ ਮੰਗਾਂ।
ਹੂੰ ਬਾਜੀ ਦੇਖੋ, ਜੇ ਪਿਛਲੇ ਪ੍ਰਧਾਨ ਨੇ ਕੁਛ ਕਰਿਆ ਹੁੰਦਾ ਨਾ ਜੀ, ਤਾਂ ਮੈਂ ਤੁਹਾਡਾ ਮੰਗ ਪੱਤਰ ਇਹ ਨਾ ਤੁਹਾਨੂੰ ਪੜ੍ਹਨ ਦੀ ਲੋੜ ਸੀ ਨਾ ਮੈਨੂੰ ਪੜ੍ਹਨ ਦੀ ਲੋੜ ਸੀ, ਮੈਂ ਬਸ ਇੰਪਲੀਮੈਂਟ ਕਰ ਦੇਣਾ।
ਉਹ ਮੈਂ ਕਹਿ ਕੇ ਤਾਂ ਹਟਿਆ ਜੀ, ਜੇ ਉਹਨੇ ਕੁਝ ਕੀਤਾ ਹੁੰਦਾ ਤੁਹਾਨੂੰ ਚੁਣਨ ਦੀ ਕੀ ਲੋੜ ਸੀਗੀ ਸਾਨੂੰ?
ਆਹ ਵੀ ਗੱਲ ਤੁਹਾਡੀ ਸਹੀ ਹੈ ਜੀ। ਅਸਲ 'ਚ ਮੈਂ ਨਾ ਜਦੋਂ ਨਵਾਂ ਪ੍ਰਧਾਨ ਬਣਿਆ ਨਾ ਜੀ, ਮੈਨੂੰ ਪਤਾ ਹੀ ਸੀਗਾ ਵੀ ਮੈਂ ਪ੍ਰਧਾਨ ਬਣ ਜਾਣਾ।
ਅੱਛਾ ਜੀ, ਬਿਲਕੁਲ।
ਮੈਂ ਉਦੋਂ ਫਿਰ ਸੋਫਾ ਨਵਾਂ ਲਿਆਂਦਾ ਵੀ ਸਾਰੇ ਸੱਜਣ ਮਿੱਤਰ ਆਉਣ, ਆਰਾਮ ਨਾਲ ਬੈਠ।
ਨਾ ਸੋਫਾ ਵਧੀਆ ਜੀ।
ਪਹਿਲਾਂ ਮੇਰੇ ਕੋਲ ਸੀਗਾ ਪੁਰਾਣਾ ਸੋਫਾ, ਫਿਰ ਮੈਂ ਕਿਹਾ ਪ੍ਰਧਾਨ ਵੀ ਨਵਾਂ ਤੇ ਉਹਦੇ ਕੋਲੇ ਨਾ ਗੱਦੀ ਵੀ ਨਵੀਂ ਹੋਣੀ ਚਾਹੀਦੀ ਆ, ਸੋਫਾ ਵੀ ਨਵਾਂ ਹੋਣਾ ਚਾਹੀਦਾ।
ਅੱਛਾ ਜੀ, ਬਿਲਕੁਲ। ਨਾ ਨਾ ਬਿਲਕੁਲ ਜੀ ਬਿਲਕੁਲ, ਬਹੁਤ ਸੋਹਣਾ ਸੋਫਾ ਜੀ, ਬਹੁਤ ਸੋਹਣਾ ਹੈ।
ਹਾਂ, ਹੁਣ ਤੁਸੀਂ ਦੱਸੋ ਵੀ ਤੁਹਾਡੀ ਕੀ ਮੰਗਾਂ ਤੁਹਾਡੀਆਂ?
ਦੇਖੋ ਜੀ, ਸਾਡੀ ਮੇਨ ਮੰਗ ਜਿਹੜੀ ਹੈਗੀ ਆ ਨਾ, ਅਸੀਂ ਚਾਹੁੰਦੇ ਆ ਵੀ ਜਿਹੜਾ ਆਪਣਾ ਗੇਟ ਆ ਨਾ, ਮੇਨ ਗੇਟ, ਉੱਥੇ ਇੱਕ ਚੈੱਕ ਪੋਸਟ ਬਣੇ, ਉੱਥੇ ਸਿਕਿਉਰਿਟੀ ਵਾਲੇ ਹੋਣ, ਜਿਹਦੇ ਨਾਲ ਸਾਡੀ ਵੀ ਸਿਕਿਉਰਿਟੀ ਇਨਕਰੀਜ਼ ਹੋਵੇ।
ਹੂੰ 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 ਮੈਂ ਨਾ ਪਤਾ ਕੀ ਚਾਹੁੰਦਾ ਵੀ ਜਿਹੜੇ ਨਾ ਸਿਕਿਉਰਿਟੀ ਵਾਲਿਆਂ ਦੀ ਨਾ ਡਰੈਸ ਆ ਨਾ, ਉਹਦਾ ਰੰਗ ਹੈ ਜਿਹੜਾ ਉਹ ਹੁੰਦਾ ਗ੍ਰੇ ਜਿਹਾ, ਮੈਨੂੰ ਪਸੰਦ ਨਹੀਂ ਹੈਗਾ।
ਅੱਛਾ ਜੀ,
ਐਂ ਲੱਗਦਾ ਜਿਵੇਂ ਕਿਸੇ ਸਕੂਲ ਦੀ ਬੱਸ ਦਾ ਕੋਈ ਕੰਡਕਟਰ ਫਿਰਦਾ ਹੁੰਦਾ।
ਅੱਛਾ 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 ਜੀ।
ਹੁਣ ਤੁਸੀਂ ਇਹ ਦੇਖੋ ਨਾ ਵੀ ਐਦਾਂ ਦਾ ਹੋਣਾ ਚਾਹੀਦਾ ਰੰਗ ਉਹਦਾ ਡਰੈਸਾਂ ਦਾ। ਮੈਨੂੰ ਸਿਕਿਉਰਿਟੀ ਵਾਲੇ ਮੈਨੂੰ ਐਦਾਂ ਦੇ ਪਸੰਦ ਹੈ।
ਸਿਕਿਉਰਿਟੀ ਵਾਲਿਆਂ ਦੀ ਡਰੈਸਾਂ।
ਹੁਣ ਤੁਸੀਂ ਦੇਖੋ ਆਹ ਡਾਰਕ ਵੀ ਇੱਧਰ ਕਲਰ ਜੇ ਮੇਰੇ ਸੋਫੇ ਤੇ ਬਣੇ ਹੋਏ ਆ, ਪਰ ਮੈਂ ਚਾਹੁੰਦਾ ਵੀ ਲਾਈਟ ਕਲਰ ਦਾ ਐਦਾਂ ਦਾ ਨਾ, ਜਿਵੇਂ ਸੋਫੇ ਦੇ ਵਿੱਚ ਡਬਲ ਸ਼ੇਡ ਹੈ ਜੀ, ਇਹ ਇਹਨੂੰ ਮੈਟ ਪਾਲਿਸ਼ ਕਹਿੰਦੇ ਆ।
ਅੱਛਾ ਜੀ, ਬਿਲਕੁਲ। ਅੱਛਾ ਜੀ, ਅੱਛਾ ਜੀ,
ਮੈਟ ਪਾਲਿਸ਼ ਵਾਲੀ ਡਰੈਸ ਹੋਵੇ ਜੀ ਇਹਦੇ।
ਅੱਛਾ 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 ਜੀ। ਮੇਰੀ ਗੱਲ ਸੁਣੋ, ਮੈਨੂੰ ਨਾ ਕੋਈ ਨਵੇਂ ਮੁੰਡੇ ਜਾਣਦੇ ਆ ਨੌਜਵਾਨ, ਮੈਂ ਉਹਨਾਂ ਨੂੰ ਬੁਲਾ ਲੈਣਾ ਤੇ ਤੁਸੀਂ ਉਹਨਾਂ ਦੀ ਇੰਟਰਵਿਊ ਲੈ ਕੇ ਰੱਖ ਲਓ ਉਹਨਾਂ ਨੂੰ।
ਹੂੰ ਨੌਜਵਾਨ ਤਾਂ ਜੀ ਇੱਥੇ ਸਿਕਿਉਰਿਟੀ ਕਿਆ ਕਰਨੀ ਜੀ, ਫੋਨ ਹੀ ਦੇਖੀ ਜਾਣਾ ਉਹਨਾਂ ਨੇ।
ਅੱਛਾ ਜੀ, ਆਹੋ ਇਹ ਵੀ ਹੈ।
ਜਿਹੜਾ ਨਾ ਕੁਛ ਹੰਢਿਆ ਵਰਤਿਆ ਜਾ ਹੋਵੇ, ਕੁਛ ਪੁਰਾਣੇ ਜੇ ਫੌਜੀ ਸਾਬਕਾ ਹੋਣ, ਪੁਰਾਣੇ ਬੰਦੇ, ਪੁਰਾਣੀਆਂ ਚੀਜ਼ਾਂ, ਉਹਨਾਂ ਵਰਗਾ ਕੋਈ ਮੁੱਲ ਨਹੀਂ ਜੀ।
ਹਾਂਜੀ
ਹੁਣ ਦੇਖੋ ਆ ਅੰਟੀਕ ਡਿਜ਼ਾਈਨ ਆ ਮੇਰੇ ਸੋਫੇ ਦਾ। ਮੈਂ ਚਾਹੁੰਦਾ ਵੀ ਜਿਸ ਤਰ੍ਹਾਂ ਦਾ ਮੈਂ ਸੋਫਾ ਲਿਆ ਨਾ ਐਵਰਗਰੀਨ, ਸਿਕਿਉਰਿਟੀ ਗਾਰਡ ਵੀ ਐਵਰਗਰੀਨ ਰੱਖਣਾ, ਪਰ ਨੌਜਵਾਨ ਨਹੀਂ ਰੱਖਣਾ।
ਹਾਂਜੀ, ਚਲੋ ਮੈਂ ਲੱਭ ਲੈਣਾ ਜੀ, ਕੋਈ ਪੁਰਾਣੇ ਬੰਦੇ ਲੱਭ ਲੈਣਾ।
ਹਾਂ, ਅੰਟੀਕ।
ਅੱਛਾ, ਦੂਜੀ ਮੰਗ ਸੀ ਜਿਹੜੀ ਸਾਡੀ ਨਾ ਪ੍ਰਧਾਨ ਸਾਹਿਬ, ਤੁਹਾਡੇ ਤੋਂ ਬਹੁਤ ਆਸ, ਜਿਹੜਾ ਆਪਣਾ ਸਿਕਿਉਰਿਟੀ ਦਾ ਮੇਨ ਗੇਟ ਹੈ ਨਾ, ਮੈਂ ਚਾਹੁੰਦਾ ਉਹ ਬਹੁਤ ਵਧੀਆ ਬਣੇ।
ਹੂੰ ਹੂੰ ਉਹ ਤਾਂ ਪੁਰਾਣੇ ਪ੍ਰਧਾਨ ਨੇ ਧਿਆਨ ਨਹੀਂ ਦਿੱਤਾ।
ਬਿਲਕੁਲ ਜੀ ਬਿਲਕੁਲ।
ਮੈਂ ਤਾਂ ਨਾ ਗੇਟ ਇਹ ਢਵਾ ਕੇ ਨਾ ਜੀ, ਆ ਜਿੱਦਾਂ ਦਾ ਮੇਰਾ ਮੂਹਰੇ ਤੁਸੀਂ ਡਿਜ਼ਾਈਨ ਨਹੀਂ ਦੇਖ ਰਹੇ, ਐਦਾਂ ਦਾ ਗੇਟ ਬਣਾਉਣਾ ਮੈਂ।
ਹਾਂਜੀ ਹਾਂਜੀ ਹਾਂਜੀ। ਏਦਾਂ ਦਾ ਗੇਟ।
ਇਹਨੂੰ ਪੁੱਠਾ ਕਰ ਦੋ ਨਾ, ਇਹਨੂੰ ਤੁਸੀਂ ਇਹਨਾਂ ਨੂੰ ਦੇਖੋ ਆਏ ਆ, ਤੁਸੀਂ ਦੇਖੋਗੇ ਨਾ ਕਿੱਦਾਂ ਦੀ ਸ਼ੇਪ ਆ, ਐਂ ਜੇ ਗੋਲ ਗਲਾਈਆਂ ਜੀਆਂ ਪਈਆਂ ਪਈਆਂ।
ਅੱਛਾ ਅੱਛਾ।
ਇਹ ਮੈਂ ਆਪ ਚੁਣ ਕੇ ਲਿਆਂਦਾ। ਮੇਰਾ ਮਤਲਬ ਮੈਨੂੰ ਐ ਸੀ ਗੱਲ ਵੀ ਸੋਫਾ ਇਦਾਂ ਦਾ ਹੋਵੇ ਨਾ ਜੀ ਵੀ ਸਾਰੇ ਦੇਖਣ ਆ।
ਹਾਂਜੀ।
ਹੁਣ ਇਹ ਨਾਲ ਮੈਚਿੰਗ ਕਰਦਾ ਲਿਆਂਦਾ, ਜਿਹਨੂੰ ਡਿਵਾਈਡਰ ਕਹਿੰਦੇ ਆ, ਤਾਂ ਡਿਵਾਈਡਰ ਵਰਗਾ ਮੈਂ ਗੇਟ ਬਣਾਉਣਾ ਜੀ ਮੈਂ।
ਅੱਛਾ ਜੀ। ਜਦੋਂ ਨਾ ਆਪਾਂ ਟੀ ਪੁਆਇੰਟਾਂ ਤੇ ਮੁੜਦੇ ਆ, ਉੱਥੇ ਨਾ ਸ਼ੀਸ਼ੇ ਨਹੀਂ ਹੈਗੇ। ਮੈਂ ਚਾਹੁੰਦਾ ਵੀ ਉੱਥੇ ਸ਼ੀਸ਼ੇ ਲੱਗ ਜਾਣ, ਵੀ ਜਿਹਦੇ ਨਾਲ ਆਉਂਦੀਆਂ ਜਾਂਦੀਆਂ ਗੱਡੀਆਂ ਇੱਧਰਲੇ ਮੋੜ ਤੱਕ ਇੱਧਰਲੇ ਮੋੜ ਵਾਲੇ ਨੂੰ ਆਰਾਮ ਨਾਲ ਦਿਖ ਜਾਣ।
ਪਰ ਮੈਂ ਸ਼ੀਸ਼ਾ ਲਾਉਣਾ ਚਾਹੁੰਦਾ ਵਧੀਆ।
ਬਿਲਕੁਲ।
ਆਹ ਦੇਖੋ, ਜਿਵੇਂ ਮੈਂ ਲਵਾਇਆ ਜੀ, ਆਹ ਦਸ ਐਮ ਐਮ ਦਾ ਸ਼ੀਸ਼ਾ ਲੱਗਿਆ ਵਾ ਮੇਰੇ ਟੇਬਲ ਤੇ। ਹਾਂ, ਮੈਂ ਜਿਹੜਾ ਅੱਠ ਐਮ ਐਮ ਦਾ ਲਾਉਂਦੇ ਆ, ਮੈਂ ਸਾਰੇ ਟੀ ਪੁਆਇੰਟ ਤੇ ਦਸ ਐਮ ਐਮ ਦਾ ਸ਼ੀਸ਼ਾ ਲਵਾ ਦੇਣਾ।
ਅੱਛਾ ਜੀ।
ਤੁਸੀਂ ਦੇਖੋਗੇ ਨਾ ਅੰਟੀਕ ਦੇ ਨਾਲ, ਦੇਖੋ ਤੁਸੀਂ, ਆ ਦੇਖੋ ਗਲਾਸ ਦੇਖੋ ਕਿੰਨਾ ਵਧੀਆ ਲੱਗਦਾ। ਸੋ ਇਸ ਕਰਕੇ ਮੇਰੀ ਇੱਕ ਕੋਸ਼ਿਸ਼ ਇੱਕ ਇਹ ਹੈਗੀ ਆ ਵੀ ਮੈਂ ਦਸ ਐਮ ਐਮ ਦੇ ਨਾ ਹਰੇਕ ਟੀ ਪੁਆਇੰਟ ਤੇ ਲਵਾ ਦੇਣੇ ਆ। ਤੁਸੀਂ ਇਹ ਤਾਂ ਤੁਹਾਡੀ ਜਾਇਜ਼ ਮੰਗ ਹੈ, ਇਹ ਤਾਂ ਇਹ ਤਾਂ ਹੋਣਾ ਚਾਹੀਦਾ।
ਨਾ ਨਾ, ਆਹ ਤਾਂ ਤੁਸੀਂ ਵਧੀਆ ਤਰੀਕੇ ਨਾਲ ਮੰਗ ਸਾਡੀ ਪੂਰੀ ਕਰਤੀ। ਜਦੋਂ ਨਾ ਆਪਾਂ ਕਲੋਨੀ 'ਚ ਐਂਟਰ ਹੁੰਨੇ ਆ, ਨਾ ਤਾਂ ਆਪਣੇ ਕੋਈ ਫੁੱਲ ਬਗੀਚੀ, ਨਾ ਕੋਈ ਗਾਰਡਨ, ਨਾ ਕੋਈ ਰੁੱਖ, ਨਾ ਲੈਣਾ ਨਾ ਦੇਣਾ, ਕੀ ਫਾਇਦਾ ਉਹਦਾ?
ਹੂੰ
ਤੁਸੀਂ ਐਂ ਕਰੋ, ਤੁਸੀਂ ਨਾ ਵਧੀਆ ਜਿਹਾ ਗਾਰਡਨ ਬਣਵਾਓ ਉੱਥੇ, ਜਦੋਂ ਉੱਥੇ ਸਾਡੇ ਰਿਸ਼ਤੇਦਾਰ ਅੰਦਰ ਆਉਣ, ਉਹ ਕਹਿਣ ਵੀ ਕਿੱਡਾ ਸ਼ਾਨਦਾਰ ਇਲਾਕਾ, ਕਿੱਡਾ ਪੌਸ਼ ਏਰੀਆ ਜਿੱਥੇ ਇਹ ਰਹਿੰਦੇ ਨੇ।
ਦੇਖੋ, ਸਾਰੀਆਂ ਜਿੰਨੀਆਂ ਵੀ ਕਲੋਨੀਆਂ ਬਣੀ ਵੀ, ਉਹਨਾਂ ਦੇ ਗੇਟਾਂ ਦੇ ਬੂਟੇ ਲੱਗੇ ਹੋਏ ਨਾ, ਆਪਾਂ ਲਾਉਣਾ ਗੁਦਗਦੈਲਾ ਘਾਹ, ਜਿੱਦਾਂ ਦੀਆਂ ਗੱਦੀਆਂ ਨਹੀਂ ਲੱਗੀਆਂ ਵੀਆਂ ਸੌਫਟ ਜੀਆਂ, ਐਂ ਜਿਹਾ ਘਾਹ ਜਾ ਲਵਾ ਕੇ ਦੇਣਾ ਮੈਂ।
ਹਾਂਜੀ, ਬਿਲਕੁਲ ਲੱਗੇ ਹੋਏ।
ਆ ਦੇਖੋ, ਤੁਸੀਂ ਮੇਰੇ ਸੋਫੇ ਪਰ ਬੈਠੇ, ਤੁਹਾਨੂੰ ਸੌਫਟਨੈਸ ਮਹਿਸੂਸ ਹੋ ਰਹੀ ਨਾ?
ਹਾਂ, ਹੋ ਰਹੀ ਹੈ ਜੀ, ਹੋ ਰਹੀ ਹੈ, ਬਹੁਤ ਹੋ ਰਹੀ ਹੈ।
ਠੀਕ ਹੈ ਨੀ ਗੱਲ ਜੀ? ਇਹ ਮੈਂ ਆਪ ਕੋਲ ਖੜ ਕੇ ਗੱਦੀਆਂ ਭਰਾਈਆਂ, ਇਸੇ ਤਰ੍ਹਾਂ ਹੀ ਮੈਂ ਕੋਲ ਖੜ ਕੇ ਨਾ ਜੀ ਘਾਹ ਭਰਾ ਕੇ ਦਊਂਗਾ ਜੀ ਮੈਂ ਗੇਟ ਮੂਹਰੇ।
ਅੱਛਾ ਜੀ, ਅੱਛਾ।
ਹੂੰ ਤੁਸੀਂ ਦੇਖੋ ਆ ਪਿੱਛੇ ਨੂੰ ਹੋ ਕੇ ਦੇਖੋ ਤੁਸੀਂ ਆਏ ਆ ਨੀ ਗੱਲ ਇਹ ਗੱਦ ਆ ਦੇਖੋ, ਆ ਤੁਸੀਂ ਗੱਦੀ ਦੇਖੋ ਤੁਸੀਂ, ਸੌਫਟ ਹੈ ਨਾ?
ਨਾ ਨਾ, ਠੀਕ ਹੈ ਜੀ, ਆਹ ਤਾਂ ਨਾ ਨਾ, ਠੀਕ ਹੈ ਜੀ, ਆਹ ਤਾਂ ਮੰਗ ਵਧੀਆ ਪੂਰੀ ਕਰਤੀ।
ਹਾਂ, ਮੈਂ ਤਾਂ ਸਪੈਸ਼ਲ ਮਤਲਬ ਕਿ ਨਾ ਇਹ ਇਹ ਸੋਫਾ ਮੈਂ ਲਿਆਂਦੀ ਇਸੇ ਕਰਕੇ, ਸੌਫਟਨੈਸ ਰਹੇ।
ਜਿਹੜੀ ਆਪਣੀ ਪਾਣੀ ਵਾਲੀ ਟੈਂਕੀ ਹੈ, ਜਿਹੜੇ ਉੱਥੇ ਬੰਦਾ ਲੱਗਿਆ ਹੋਇਆ ਨਾ, ਉਹ ਟਾਈਮ ਤੇ ਕਦੇ ਟੂਟੀ ਛੱਡਦਾ ਹੀ ਨਹੀਂ।
ਉਹ ਹੈਗਾ ਜੀ ਦਫ਼ਤਰ ਦੇ ਨਾਲ ਬੈਠਦਾ।
ਬਿਲਕੁਲ।
ਦਫ਼ਤਰ ਦੇ ਵਿੱਚ ਜਿਹੜੇ ਸੋਫੇ ਲੱਗੇ ਹੋਏ ਨਾ, ਉਹ ਪਿੱਛੇ ਨੂੰ ਆਏ ਫੁੱਲੇ ਜੇ ਹੋਏ, ਉਹਦੇ ਪਰ ਸੁਸਤੀ ਪੈਂਦੀ, ਨੀਂਦ ਆਉਂਦੀ।
ਹੂੰ।
ਹੁਣ ਤੁਸੀਂ ਆਹ ਚੱਕ ਕੇ ਦੇਖੋ ਤੁਸੀਂ, ਇਹ ਆਏ ਆ ਪਿੱਛੇ ਕੰਧ ਵਾਂਗੂ ਮੈਂ ਲਿਆਂਦਾ ਡਿਜ਼ਾਈਨ ਜਿਹੜਾ ਬਣਵਾ ਕੇ।
ਹਾਂ।
ਇਹ ਜੇ ਉਹਦੇ ਕੋਲ ਕੁਰਸੀ ਵੀ ਹੋਵੇ ਨਾ, ਜਿਵੇਂ ਬੱਸ ਦੀ ਡਰਾਈਵਰ ਦੀ ਪਿਛਲੀ ਬੈਕ ਹੁੰਦੀ ਸਿੱਧੀ ਆਏ ਆਏ ਹੋਣੀ ਚਾਹੀਦੀ ਆ, ਸਿੱਧੀ ਆਏ ਆ, ਹਨਾ?
ਹੂੰ। ਹੂੰ। ਅੱਛਾ ਜੀ।
ਉਹ ਮੈਂ ਉਹਦੇ ਸੋਫੇ ਬਦਲਾ ਦੇਣੇ ਉੱਥੇ ਦੇ ਦਫ਼ਤਰ ਦੇ ਵਿੱਚ।
ਮੈਨੂੰ ਪਤਾ ਲੱਗ ਗਿਆ ਤੁਸੀਂ ਨਵਾਂ ਸੋਫਾ ਲਿਆਂਦਾ। ਹੁਣ ਐਂ ਕਰੋ, ਮੈਨੂੰ ਆ ਧੂਤਰੂ ਜੇ ਬਾਰੇ ਵੀ ਦੱਸ ਦਿਓ, ਇਹਦੇ ਬਾਰੇ ਵੀ ਦੱਸ ਦਿਓ।
ਲੈ ਲੈ, ਇਹ ਤਾਂ ਉੱਛੇ ਵਾਲੀਆਂ ਗੱਲਾਂ, ਮੈਂ ਉੱਛਾ ਥੋੜੀ ਆ।
ਨਾ ਨਾ, ਦੱਸ ਦਿਓ, ਦੱਸ ਦਿਓ, ਤੁਸੀਂ ਦੱਸ ਦਿਓ, ਇਹਦੇ ਬਾਰੇ ਵੀ ਦੱਸ ਦਿਓ।
ਨਹੀਂ ਨਹੀਂ ਨਹੀਂ, ਇਹ ਤਾਂ ਭਾਜੀ ਕਮੀਨੇ ਜੇ ਲੋਕ ਗੱਲਾਂ ਕਰਦੇ ਹੁੰਦੇ ਆ, ਅਸੀਂ ਉੱਛੇ ਥੋੜੀਆਂ ਯਾਰ।
ਨਾ ਨਾ, ਫਿਰ ਆਹ ਟੈਲੀਫੋਨ। ਮਿੱਤਲ ਸਾਹਿਬ, ਅੱਛਾ ਮਿੱਤਲ ਸਾਹਿਬ, ਤੁਹਾਡੀਆਂ ਗੱਲਾਂ ਤੋਂ ਇੱਕ ਚੀਜ਼ ਤਾਂ ਕਲੀਅਰ ਹੋ ਗਈ।
ਹਾਂਜੀ ਹਾਂ,
ਆ ਜਿਹੜੇ ਪਹਿਲਾਂ ਵਾਲੇ ਪ੍ਰਧਾਨ ਸੀ, ਉਹ ਸੋਫੇ ਤੋਂ ਉੱਠੇ ਨਹੀਂ, ਤੁਸੀਂ ਸੋਫੇ ਚੋਂ ਨਿਕਲੇ ਨਹੀਂ। ਆ ਰਹੀਆਂ ਮੇਰੀਆਂ ਮੰਗ ਪੱਤਰ, ਇਹਨੂੰ ਨਾ ਹੁਣ ਤੁਸੀਂ ਬੱਤੀ ਕਰ ਲਿਓ ਤੇ ਇਹਦੇ ਵਿੱਚ ਫਸਾ ਲਿਓ। ਸਾਡੀ ਸੁਸਾਇਟੀ ਦਾ ਤਾਂ ਨਾ ਰੱਬ ਹੀ ਰਾਖਾ ਹੁਣ।
ਪਰ ਜਦ ਵੀ ਤੁਸੀਂ ਲੈਣਾ ਹੋਵੇ ਨਾ ਸੋਫਾ, ਤੁਸੀਂ ਭਾਜੀ ਅੰਟੀਕ ਦੇ ਵਿੱਚ ਮੈਨੂੰ ਦੱਸ ਦਿਓ ਤੁਸੀਂ ਜਦ।